ਸਸਿਕਾਲ ਜੀ ਮੈਂ ਡੀਐਸਪੀ ਟਾਂਡਾ ਜਵੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮਹਮਵੰਡੀਆ ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਜੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8 ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆਂ ਇਨਾਂ ਦੀ ਇਨਾਂ ਤੇ ਮੁਕਦਮੇ ਸੀਗੇ ਐਨਡੀਪੀਐਸ ਦੇ ਮੁਕਦਮੇ ਹੋਇਆ 2024 ਦੇ ਵਿੱਚ ਮੁਕਦਮਾ ਨਾ ਦੇ ਹੋਇਆ ਜੀ ਜਿਹਦੇ ਤਹਿਤ ਇਨਾਂ ਦੇ ਅਸੀਂ 11 ਕਰੋੜ 67000 ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਸ ਸੀਜ਼ ਕੀਤੀ ਆ ਇਹਦੇ ਵਿੱਚ ਪੰਜਾਬ ਸਰਕਾਰ ਦੇ ਵੱਡੀ ਮਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਅ ਸ੍ਰੀ ਗੌਰਵ ਜਾਦਵ ਜੀ ਸਾਡੇ ਡੀਏਜੀ ਰੇਨ ਨਵੀਨ ਸਿੰਘਲਾ ਜੀ एसएसपी साहब श्री संदीप मलिक जी ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਏਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਪਾਰਟ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ ਜਿਹਦੇ ਵਿੱਚ ਇਹਨਾਂ ਦੀ 11 ਕਰੋੜ 61 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ ਉਹ ਅਸੀਂ ਇਹਨਾਂ ਦੇ ਗੇਟ ਤੇ ਚਪਕਾਏ ਆ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜੀ ਪ੍ਰਾਪਰਟੀ ਬਣਾਈਦਾ ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈਦਾ ਕੋਈ ਫਾਇਦਾ ਨਹੀਂਗਾ ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਹੀ ਦੁੱਖ ਦੇ ਵਿੱਚ ਪਾਉਨੇ ਹੋ ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁਖਤਾਰਾ ਚ ਆਓ ਤੇ ਆਪਣੇ ਜੀਵਨ ਸਫਲ ਬਣਾਓ ਥੈਂਕ ਯੂ ਜੀ ਸਰ ਟਾਂਡੇ ਸ਼ਹਿਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਗਾਲੀ ਕੀਤੀ ਹੋਈ ਰੱਸ਼ਾ ਖਿਲਾਫ ਜਾਂ ਕਿਸ ਤਰ੍ਹਾਂ ਹਾਂਜੀ ਹਾਂਜੀ ਦੱਸ ਜੀ ਸਾਡੇ ਅਸੀਂ ਬਹੁਤ ਆ ਦੇ ਨੇ ਇੱਥੇ ਹੌਟਸਪੌਟ ਏਰੀਆ ਸੀਗੇ ਚੰਡੀਗੜ੍ਹ ਕਲੋਨੀ ਬਾਕੀ ਤੁਹਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫੇਅਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅ ਅੰਦਰ ਭੇਜਿਆ ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ ਇੱਕ ਅਸੀਂ ਹੋਰ ਅ ਪ੍ਰੋਪਰਟੀ ਸੀਜ਼ ਕਰਵਾਵਾਂਗੇ ਜਿਹੜਾ ਕਿ ਸਬਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਆਉਂਦੇ ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਪ੍ਰੋਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ ਇਹ ਜਿਹੜਾ ਐਕਜੈਕਟ ਨਹੀਂ ਹੈ ਮੇਰੇ ਕੋ ਫਿਕਰ ਹੈਗੀ ਜਿੱਦਾਂ ਹੁਣ ਇਹਦਾ ਠਾੜਫ ਦਾ ਇਹਨਾਂ ਦਾ ਜੈਨਦੀਪ ਰਜਿੰਦਰ ਸਿੰਘ ਉਹਨਾਂ ਦਾ ਬਣਿਆ ਆ ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ ਤੁਹਾਨੂੰ 10 ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਦੋਂ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸਾਂਗੇ ਹਾਂ ਇਸ ਤੋਂ ਪਹਿਲਾਂ ਅਸੀਂ ਗੜਦੀਆਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ ਉਹਨਾਂ ਦੇ 37 ਲੱਖ ਰੁਪਏ ਦੀ ਉਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ ਸਰ ਇਹਨਾਂ ਦੀਆਂ ਕਿੰਨੀਆਂ ਪ੍ਰੂਫੀਆਂ ਸੀ ਜਿੱਤੀਆਂ ਦੀਆਂ ਇਹ ਜੀ ਬਹੁਤ ਬਹੁਤ 11 ਕਰੋੜ 60 ਹਜ਼ਾਰ ਰੁਪਏ ਦੀ ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨੇ ਕਿੱਥੋਂ ਕਿਹੜੀ ਕਿਹੜੀ ਫੀਲ ਕੀਤੀ ਗਈ ਇੱਕ ਇਹਦੇ ਇਹ ਘਰ ਬਿਲਕੁਲ ਜਿਹੜੇ ਜਿਹੜੇ ਟ੍ਰਾਂਸਫਰ ਹੋ ਗਿਆ ਜੀ 플ੌਟ ਹੋ ਗਏ ਬਾਕੀ ਜ਼ਮੀਨ ਜਿਹੜੀ ਜੋ ਵੀ ਉਹਦੀ ਦੁਕਾਨਾਂ ਨੇ ਚਾਹੀਆ ਉਹ ਸਾਰੀ ਜਿਹੜੀ ਪ੍ਰੋਪਰਟੀ ਇਹਦੇ ਬਿਲਕੁਲ ਉਹਦੇ ਫ੍ਰੀਜ਼ਿੰਗ ਆਰਡਰ ਵਿੱਚ ਲੈ ਕੇ ਹੈ ਹੈ ਬੁਲਡੋਜ਼ਰ ਵੀ ਚਲਾਇਆ ਜਾਊਗਾ ਇਸ ਤੋਂ ਬਾਅਦ ਕਿੰਦਾ ਤੇ ਫਰਦਰ ਅਕੇ ਹੌਲੀ ਹੌਲੀ ਸਾਰਾ ਪ੍ਰਸੀਡਿੰਗ ਹੋਣੀ ਹੈ ਜੀ ਚੱਲਣਾ ਜੀ ਨਾਲ ਨਾਲ